ਠੀਕ ਆ ਕਿ ਨਹੀਂ ਹੁਣ ਪਿੱਛੇ ਜੇ ਉਹਦੀ ਕੱਲ ਸ਼ਾਇਦ ਵਰਸੀ ਮਨਾਈ ਕੇ ਪਤਾ ਨਹੀਂ ਅੱਜ ਆਉਂਦੀ ਠੀਕ ਆ ਕਿ ਨਹੀਂ ਤੇ ਉੱਥੇ ਖੂਨਦਾਨ ਕੈਂਪ ਲੱਗਿਆ ਤੇ ਉਹ ਵਰਸੀ ਤੇ ਖੂਨਦਾਨ ਕੈਂਪ ਦੇ ਵਿੱਚ ਸਾਡੇ ਬੰਦੇ ਤੁਰੇ ਫਿਰਦੇ ਆ ਸਾਡੇ ਆਪ ਦੇ ਬੰਦੇ ਪੱਗਾਂ ਵਾਲੇ ਉੱਥੇ ਤੁਰੇ ਫਿਰਦੇ ਆ ਉਹਦੇ ਕੈਂਪ ਦੇ ਵਿੱਚ ਠੀਕ ਆ ਨਾ ਸਾਡਾ ਕੀ ਮਤਲਬ ਆ ਯਾਰ ਉਹ ਕੈਂਪ ਦੇ ਵਿੱਚ ਜਾਣ ਦਾ ਦੱਸੋ ਤੇ ਇਹ ਤੁਹਾਨੂੰ ਪਤਾ ਹੋਗਾ ਨਛੱਤਰ ਸਿੰਘ ਭਾਈ ਰੋਡੇ ਨੇ ਭਾਈ ਨਛੱਤਰ ਸਿੰਘ ਰੋਡੇ ਨੇ ਲਾਲੇ ਜਗਤ ਨਾਰਾਇਣ ਨੂੰ ਸੋਦਾ ਲਾਇਆ ਸੀ ਹਾਂਜੀ ਨਾਲ ਸਿੰਘ ਇੱਕ ਹੋਰ ਸੀ ਬੁਲਟ ਦੇ ਉੱਤੇ ਲਾਇਆ ਸੀ ਤੁਹਾਨੂੰ ਪਤਾ ਹੋਊਗਾ ਠੀਕ ਹੈ ਨਾ ਲੁਧਿਆਣੇ ਦੇ ਵਿੱਚ ਮਤਲਬ ਕਿ ਲਾਇਆ ਸੀ ਉੱਥੇ ਚੱਲਦੀ ਗੱਡੀ ਦੇ ਬਰਾਬਰ ਕਰਕੇ ਮਤਲਬ ਕਿ ਇਹਨਾਂ ਨੇ ਸੋਦਾ ਲਾਇਆ ਸੀ ਲਾਲੇ ਜਗਤ ਨਾਰਾਇਣ ਦਾ ਫਿਰ ਸਾਡਾ ਉੱਥੇ ਯਾਰ ਉਹਨਾਂ ਨਾਲ ਕੀ ਸੰਬੰਧ ਆ ਕਿਉਂ ਤੁਰੇ ਫਿਰਦੇ ਹੋ ਤੁਸੀਂ ਹਰ ਯਾਰ ਹੁਣ ਨਾ ਮੇਰੇ ਹਿਸਾਬ ਚਾ ਲਾਲੇ ਜਗਤ ਨਾਰਾਇਣ ਦੀ ਵਰਸੀ ਪਤਾ ਨਹੀਂ ਕੱਲ ਸੀ ਕਿ ਅੱਜ ਸੀ ਜਿਨ੍ਹਾਂ ਦਾ ਲਾਲੇ ਨਾਲ ਸੰਬੰਧ ਆ ਉਹ ਵਰਸੀ ਮਨਾਉਣ ਸਾਨੂੰ ਕੋਈ ਦਿੱਕਤ ਨਹੀਂ ਵੀ ਉਹ ਵਰਸੀ ਮਨਾ ਸਕਦੇ ਆ ਜਿਨ੍ਹਾਂ ਦਾ ਲਾਲੇ ਨਾਲ ਸੰਬੰਧ ਆ ਸਾਨੂੰ ਕੋਈ ਦਿੱਕਤ ਨਹੀਂ ਪਰ ਸਾਡੇ ਸਿੱਖ ਜਿਨ੍ਹਾਂ ਦੇ ਸਿਰਾਂ ਤੇ ਦਸਤਾਰਾਂ ਬੰਨੀਆਂ ਹੋਈਆਂ ਹੈ ਤੇ ਉਹ ਲਾਲੇ ਦੀ ਵਰਸੀ ਤੇ ਗਏ ਹੋਏ ਆ ਮੈਂ ਵੇਖ ਰਿਹਾ ਫੋਟੋ ਮੇਰੇ ਕੋਲੇ ਪਈ ਆ ਪ੍ਰੂਫ ਦੇ ਆਧਾਰ ਤੇ ਸਾਰਾ ਕੁਝ ਮੇਰੇ ਕੋਲੇ ਪਿਆ। ਇਹ ਸਿੱਖ ਦੇ ਪੁੱਤ ਦਾ ਸਿੱਖਾਂ ਦਾ ਉਸ ਲਾਲੇ ਨਾਲ ਕੀ ਸਬੰਧ ਆ? ਉਹਦੀ ਵਰਸੀ ਤੇ ਜਾਣ ਦਾ ਕੋਈ ਤੋਕ ਨਹੀਂ ਬਣਦਾ। ਠੀਕ ਆ ਨਾ ਲਾਲਾ ਉਹ ਆ ਬਾਈ। ਇਹ ਮੜਾ ਪਛਾਣਿਆ ਕਰੋ ਲਾਲਾ ਜਗਤਨਾਰਾਇਣ ਉਹੀ ਆ ਨਾ ਬੰਦਾ। ਜਿੰਨੇ ਗੁਰੂ ਗੋਬਿੰਦ ਸਿੰਘ ਜੀ ਦੀ ਅਖਬਾਰ ਤੇ ਪਹਿਲੇ ਸਫੇ ਤੇ ਇੱਕ ਫੋਟੋ ਲਾਤੀ। ਤੇ ਦੂਜੇ ਪਾਸੇ ਬਰਾਬਰੀ ਓਡੀ ਵੱਡੀ ਫੋਟੋ ਗਾਂਧੀ ਦੀ ਲਾਤੀ ਠੀਕ ਆਕ ਨਹੀਂ ਤੇ ਇਹਨਾਂ ਨੂੰ ਬਰਾਬਰ ਦਾ ਤੁਲਨਾ ਦਿੱਤਾ ਸੀ ਗਾਂਧੀ ਨੂੰ ਗੁਰੂ ਗੋਬਿੰਦ ਸਿੰਘ ਦੇ ਬਰਾਬਰ ਦੀ ਤੁਲਨਾ ਇਸ ਲਾਲੇ ਜਗਤਨਾਰੈਨ ਨੇ ਤੇ ਜਦੋਂ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਹੁੰਦਾ ਸੀ ਤੇ ਲਾਲਾ ਜਗਤਨਾਰੈਨ ਹੁਕਮਨਾਮੇ ਨੂੰ ਡਾਇਰਨਾ ਮੰਨਦਾ ਹੁੰਦਾ ਸੀਗੇ ਠੀਕ ਆ ਨਾ ਇਹ ਹੁਕਮਨਾਮੇ ਨੂੰ ਡਾਇਰਨਾ ਮੰਨਦਾ ਹੁੰਦਾ ਸੀ ਲਾਲਾ ਜਗਤਨਾਰੈਨ ਜਿਹੜਾ ਹੈ ਬਹੁਤ ਹੋਰ ਬਹੁਤ ਕੁਝ ਬੋਲਦਾ ਹੁੰਦਾ ਸੀ بڑا ਅਖਬਾਰ ਚ ਉਲਟ ਪੁਰਲਟ ਮਤਲਬ ਕਿ ਲਿਖਦਾ ਹੁੰਦਾ ਸੀ ਸੰਤਾਂ ਬਾਰੇ ਲਿਖਦਾ ਹੁੰਦਾ ਸੀ ਸਾਰਾ ਕੁਝ ਕਰਦਾ ਹੁੰਦਾ ਸੀ ਠੀਕ ਆ ਕਿ ਨਹੀਂ ਹੁਣ ਪਿੱਛੇ ਜੇ ਉਹਦੀ ਕੱਲ ਸ਼ਾਇਦ ਵਰਸੀ ਮਨਾਈ ਕਿ ਪਤਾ ਨਹੀਂ ਅੱਜ ਆਉਂਦੀ ਠੀਕ ਆ ਕਿ ਨਹੀਂ ਤੇ ਉੱਥੇ ਖੂਨਦਾਨ ਕੈਂਪ ਲੱਗਿਆ ਤੇ ਉਹ ਵਰਸੀ ਤੇ ਖੂਨਦਾਨ ਕੈਂਪ ਦੇ ਵਿੱਚ ਸਾਡੇ ਬੰਦੇ ਤੁਰੇ ਫਿਰਦੇ ਆ ਸਾਡੇ ਆਪ ਦੇ ਬੰਦੇ ਪੱਗਾਂ ਵਾਲੇ ਉੱਥੇ ਤੁਰੇ ਫਿਰਦੇ ਆ ਉਹਦੇ ਕੈਂਪ ਦੇ ਵਿੱਚ ਠੀਕ ਆ ਨਾ ਸਾਡਾ ਕੀ ਮਤਲਬ ਆ ਯਾਰ ਉਹ ਕੈਂਪ ਦੇ ਵਿੱਚ ਜਾਣ ਦਾ ਦੱਸੋ ਤੇ ਇਹ ਤੁਹਾਨੂੰ ਪਤਾ ਹੋਗਾ ਨਛੱਤਰ ਸਿੰਘ ਭਾਈ ਰੋਡੇ ਨੇ ਭਾਈ ਨਛੱਤਰ ਸਿੰਘ ਰੋਡੇ ਨੇ ਲਾਲੇ ਜਗਤ ਨਾਰਾਇਣ ਨੂੰ ਸੋਦਾ ਲਾਇਆ ਸੀ ਹਾਂਜੀ ਨਾਲ ਸਿੰਘ ਇੱਕ ਹੋਰ ਸੀ ਬੁਲਟ ਦੇ ਉੱਤੇ ਲਾਇਆ ਸੀ ਤੁਹਾਨੂੰ ਪਤਾ ਹੋਊਗਾ ਠੀਕ ਹੈ ਨਾ ਲੁਧਿਆਣੇ ਦੇ ਵਿੱਚ ਮਤਲਬ ਕਿ ਲਾਇਆ ਸੀ ਉੱਥੇ ਚੱਲਦੀ ਗੱਡੀ ਦੇ ਬਰਾਬਰ ਕਰਕੇ ਮਤਲਬ ਕਿ ਇਹਨਾਂ ਨੇ ਸੋਦਾ ਲਾਇਆ ਸੀ ਲਾਲੇ ਜਗਤ ਨਾਰਾਇਣ ਦਾ ਫਰ ਸਾਡਾ ਉੱਥੇ ਯਾਰ ਉਹਨਾਂ ਨਾਲ ਕੀ ਸਬੰਧ ਆ ਕਿਉਂ ਤੁਰੇ ਫਿਰਦੇ ਹੋ ਤੁਸੀਂ ਦੱਸੋ ਆ ਦੂਜੇ ਪਾਸੇ ਆ ਰਾਜਦੇਵ ਖਾਲਸਾ ਜਿਹੜਾ ਭਾਈ ਸਾਹਿਬ ਦਾ ਵਕੀਲ ਆ ਠੀਕ ਆ ਕਿ ਨਹੀਂ ਇਹ ਇਹਨਾਂ ਦੇ ਸੰਗੀ ਮੈਂਬਰ ਬਣਿਆ ਖਲੋਤਾ ਇਹਨਾਂ ਦੇ ਵਿੱਚ ਤੁਰਿਆ ਫਿਰਦਾ ਠੀਕ ਆ ਕਿ ਨਹੀਂ ਇਹ ਇਹ ਕੀ ਕਰਦਾ ਫਿਰਦਾ ਦੱਸੋ ਸੋ ਸਾਰੇ ਬੰਦਿਆਂ ਨੂੰ ਅਪੀਲ ਆ ਯਾਰ ਇਹ ਬੰਦਿਆਂ ਬਾਰੇ ਮਤਲਬ ਕਿ ਮਾੜਾ ਮੋਟਾ ਸੋਚੋ ਤੁਸੀਂ ਕਿਉਂ ਕਿ ਸਿੱਖੀ ਨੂੰ ਦਾਗ ਲਾਉਣ ਤੇ ਤੁਰੇ ਹੋਏ ਹੋ ਤੁਸੀਂ ਸਾਡਾ ਉਸ ਬੰਦੇ ਨਾਲ ਕੋਈ ਸਬੰਧ ਨਹੀਂ ਲਾਲੇ ਲੂਲੇ ਨਾਲ ਜਿਨ੍ਹਾਂ ਦਾ ਹੈਗਾ ਉਹ ਵਰਸੀ ਮਨਾਉਣ ਜਿਨ੍ਹਾਂ ਦਾ ਹੈਗਾ ਜੋ ਮਰਜ਼ੀ ਕਰਨੋ ਤੇ ਸਾਡਾ ਸਿੱਖਾਂ ਦਾ ਕੋਈ ਸਬੰਧ ਨਹੀਂ ਲਾਲੇ ਦੀ ਵਰਸੀ ਤੇ ਨਾ ਜਾਣਦਾ ਠੀਕ ਆ ਕਿ ਨਹੀਂ ਨਾ ਕੁਝ ਕਰਨ ਦਾ ਸੋ ਇਹ ਜ਼ਰੂਰ ਵੀਡੀਓ ਸ਼ੇਅਰ ਕਰਕੇ ਪਹੁੰਚਾ ਦੇਣੀ ਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ